ਤੇ ਸਰਕਾਰ ਨੇ 9 ਤਰੀਕ ਤੋਂ ਹੀ ਹਰਿਆਣਾ ਦੇ ਜਿਹੜੇ ਬਾਰਡਰ ਤੇ ਉਹ ਸੀਲ ਕਰਤੇ। ਇੰਨੀ ਬੁਰੀ ਤਰ੍ਹਾਂ ਕਰੇ ਆ ਜਿਵੇਂ ਕਿ ਕਿਤੇ ਵਿਰੋਧੀ ਦੇਸ਼ ਨਾਲ, ਦੁਸ਼ਮਣ ਦੇਸ਼ ਨਾਲ ਲੜਾਈ ਕਰਨੀ ਹੋਵੇ। ਆਪਣੇ ਪਾਕਿਸਤਾਨ ਦੇ ਬਾਰਡਰ ਤੇ ਵੀ ਇਹੋ ਜਿਹੇ, ਅਟਾਰੀ ਬਾਰਡਰ ਤੇ ਵੀ ਇਹੋ ਜਿਹਾ ਪ੍ਰਬੰਧ ਨਹੀਂ ਕੀਤਾ। ਤੇ ਇਸ ਤਰ੍ਹਾਂ ਕਰਕੇ ਸਰਕਾਰ ਨੇ ਤੇ ਨਾਲੇ ਪੰਜਾਬ ਨੂੰ ਬਹੁਤ ਬਦਨਾਮ ਕੀਤਾ ਕਿਸਾਨੀ ਨੂੰ। ਕਿਸਾਨਾਂ ਤੇ ਗੋਲੀਆਂ, ਅੰਨ੍ਹੇਵਾਹ ਗੋਲੀਆਂ ਵਰ੍ਹਾਈ ਜਾ ਰਹੀਆਂ ਨੇ ਤੇ ਕਿਸਾਨਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਜਾ ਰਿਹਾ।
ਐਸਕੇਐਮ ਨੂੰ ਇਕੱਠਾ ਕਰਕੇ, ਮੀਟਿੰਗ ਕਰਕੇ ਇਹ ਕੰਮ ਕਰਨਾ ਸੀਗਾ, ਇਹ ਸਾਡਾ ਨੁਕਸਾਨ ਨਾ ਹੁੰਦਾ। ਜੇ ਨੌਜਵਾਨ ਇਕੱਠੇ ਆਪ ਇਕੱਠੇ ਹੋ ਕੇ ਜਾਂਦੇ, ਇਹ ਸਾਡਾ ਅੱਜ ਨੁਕਸਾਨ ਨਾ ਹੁੰਦਾ। ਹੁਣ ਦੇਖੋ ਕਿਆ ਫੈਸਲਾ ਹੁੰਦਾ। ਅਸੀਂ ਤਾਂ ਫੇਰ ਵੀ ਤਿਆਰ ਹਾਂ, ਅਸੀਂ ਤਾਂ ਫੇਰ ਵੀ ਮਦਦ ਕਰ ਰਹੇ ਹਾਂ ਉਹਨਾਂ ਦੀ, ਲੰਗਰ ਪਾਣੀ ਦੀ। ਸਾਡਾ ਹਲਕਾ ਡੇਰਾਬੱਸੀ ਹਲਕਾ, ਲੋਕਲ ਪਿੰਡਾਂ ਦੇ ਸਾਰੇ ਹਲਕੇ, ਮੈਂ ਕੱਲ੍ਹ ਵੀ ਲੰਗਰ ਦੇ ਕੇ ਆਇਆ ਉੱਥੇ।
ਹਰਿਆਣੇ ਦੀ ਸਰਕਾਰ ਨੇ ਨਹੀਂ, ਇਹ ਕੇਂਦਰ ਦੇ ਇਸ਼ਾਰੇ ਤੇ ਕੀਤਾ।
ਹਰਿਆਣਾ ਤੇ ਪੰਜਾਬ ਦੇ ਬਾਰਡਰਾਂ ਤੇ ਲਗਾਤਾਰ ਬੈਠੇ ਹੋਏ ਕਿਸਾਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਤਕਰੀਬਨ 9 ਤੋਂ 10 ਦਿਨ ਹੋ ਚੁੱਕੇ ਨੇ। ਪਰ ਇਸ ਤੋਂ ਬਾਅਦ ਜਿਸ ਤਰ੍ਹਾਂ ਕਿ ਬੀਤੇ ਦਿਨ ਪਹਿਲਾਂ ਇੱਕ 21 ਸਾਲਾ ਨੌਜਵਾਨ ਦੀ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਬਲੈਕ ਡੇ ਵੱਲੋਂ ਐਸਕੇਐਮ ਦੀ ਅੱਜ ਕਾਲ ਸੀ ਕਿ ਪੰਜਾਬ ਭਰ ਦੇ ਵਿੱਚ ਬਲੈਕ ਡੇ ਵੱਲੋਂ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੈ। ਤੇ ਗੱਲਬਾਤ ਕਰਦੇ ਹਾਂ, ਵੱਖ-ਵੱਖ ਜਥੇਬੰਦੀਆਂ ਦੇ ਲੋਕ ਸਾਡੇ ਨਾਲ ਮੌਜੂਦ ਹੈ। ਐਸਡੀਐਮ ਦਫ਼ਤਰ ਦੇ ਬਾਹਰ ਅੱਜ ਪ੍ਰੋਟੈਸਟ ਤੇ ਬੈਠੇ ਸੀ। ਗੱਲਬਾਤ ਕਰ ਲੈਂਦੇ ਜੀ, ਕਿਸ ਤਰ੍ਹਾਂ ਦੇਖਦੇ ਹੋ 21 ਸਾਲਾਂ ਦਾ ਨੌਜਵਾਨ ਜਿਹੜਾ ਸ਼ਹੀਦੀ ਪ੍ਰਾਪਤ ਕਰ ਗਿਆ ਤੇ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ, ਪਰ ਸਰਕਾਰ ਤੇ ਕਿਸਾਨਾਂ ਦੀ ਹੈ ਜਿਹੜੀ ਆਪਸੀ ਰਜ਼ਾਮੰਦੀ ਬਣ ਨਹੀਂ ਰਹੀ?
ਦੇਖੋ, ਕਿਸਾਨਾਂ ਦੀ ਪਹਿਲਾਂ ਵੀ ਆਪਾਂ 14 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ, ਆਪਣੇ ਟੋਲ ਪਲਾਜ਼ੇ ਪੰਜਾਬ ਦੇ ਬਾਰਡਰਾਂ ਤੇ ਬੈਠੇ ਆ। ਸਰਕਾਰ ਨਾਲ ਇੱਕ ਕਮਿਟਮੈਂਟ ਹੋਈ ਸੀ ਕਿ ਤੁਸੀਂ ਸਾਡੀਆਂ ਮੰਗਾਂ ਇਹ ਜਿਹੜੇ ਲਾਗੂ ਕਰੋ। ਸਰਕਾਰ ਨੇ ਵੀ ਇਹ ਮੰਨੀਆਂ ਸੀਗੀਆਂ, ਪਰ ਉਹ ਕਮੇਟੀ ਦੇ ਭੰਬਲਭੂਸੇ ਚ ਪਾ ਕੇ ਨਾ ਹਾਲੇ ਤੱਕ ਕਮੇਟੀ ਬਣਾਈ ਹੈ ਤੇ ਨਾ ਮੰਗਾਂ ਮੰਨਣ ਕਰਕੇ ਦੁਬਾਰਾ ਫਿਰ ਕੁਝ ਦਲ ਆਪਣੇ ਸੰਯੁਕਤ ਮੋਰਚੇ ਚੋਂ ਅਲੱਗ ਹੋ ਕੇ ਉਹਨਾਂ ਨੇ ਇੱਕ ਕਾਲ ਦਿੱਤੀ ਹੈ 13 ਫਰਵਰੀ ਦੀ। ਤੇ ਸਰਕਾਰ ਨੇ 9 ਤਰੀਕ ਤੋਂ ਹੀ ਹਰਿਆਣਾ ਦੇ ਜਿਹੜੇ ਬਾਰਡਰ ਤੇ ਉਹ ਸੀਲ ਕਰਤੇ। ਇੰਨੀ ਬੁਰੀ ਤਰ੍ਹਾਂ ਕਰੇ ਆ ਜਿਵੇਂ ਕਿ ਕਿਤੇ ਵਿਰੋਧੀ ਦੇਸ਼ ਨਾਲ, ਦੁਸ਼ਮਣ ਦੇਸ਼ ਨਾਲ ਲੜਾਈ ਕਰਨੀ ਹੋਵੇ। ਆਪਣੇ ਪਾਕਿਸਤਾਨ ਦੇ ਬਾਰਡਰ ਤੇ ਵੀ ਇਹੋ ਜਿਹੇ, ਅਟਾਰੀ ਬਾਰਡਰ ਤੇ ਵੀ ਇਹੋ ਜਿਹਾ ਪ੍ਰਬੰਧ ਨਹੀਂ ਕੀਤਾ। ਤੇ ਇਸ ਤਰ੍ਹਾਂ ਕਰਕੇ ਸਰਕਾਰ ਨੇ ਤੇ ਨਾਲੇ ਪੰਜਾਬ ਨੂੰ ਬਹੁਤ ਬਦਨਾਮ ਕੀਤਾ ਕਿਸਾਨੀ ਨੂੰ। ਤੇ ਉਸ ਦੇ ਮੱਦੇਨਜ਼ਰ ਸਾਡੇ ਦੋ ਤਿੰਨ ਕਿਸਾਨ ਹਾਰਟ ਅਟੈਕ ਨਾਲ ਵੀ ਸ਼ਹੀਦ ਹੋਏ ਆ ਤੇ ਕੱਲ੍ਹ ਪਰਸੋਂ ਤੇ ਇੱਕ 21 ਸਾਲਾ ਨੌਜਵਾਨ ਜਿਹੜਾ ਕੱਲਾ ਕੱਲਾ ਆਪਣੇ ਮਾਪਿਆਂ ਦਾ ਪੁੱਤਰ ਸੀਗਾ, ਬਹੁਤ ਥੋੜ੍ਹਾ ਜਿਹੀ ਜ਼ਮੀਨ ਜਾਇਦਾਦ ਸੀਗੀ, ਉਹ ਸ਼ਹੀਦ ਹੋਇਆ ਸਰਕਾਰ ਦੀ ਗੋਲੀ ਨਾਲ। ਤੇ ਸਰਕਾਰ ਪਹਿਲਾਂ ਵੀ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸਿੱਟਦੀ ਰਹੀ ਹੈ ਤੇ ਰਬੜ ਦੀਆਂ ਗੋਲੀਆਂ ਮਾਰਦੀ ਰਹੀ ਹੈ, ਪਰ ਤੇ ਇਹ ਜਿਹੜੀ ਗੋਲੀ ਹੈ, ਸਰਕਾਰ ਦੀ ਰਫਲ ਚੋਂ ਨਿਕਲੀ ਗੋਲੀ ਹੈ ਤੇ ਅਮਿਤ ਸ਼ਾਹ ਤੇ ਖੱਟਰ ਸਰਕਾਰ ਤੇ ਮੋਦੀ ਦੇ ਇਸ਼ਾਰੇ ਤੇ ਕਿਸਾਨਾਂ ਤੇ ਗੋਲੀਆਂ ਅੰਨ੍ਹੇਵਾਹ ਗੋਲੀਆਂ ਵਰ੍ਹਾਈ ਜਾ ਰਹੀਆਂ ਨੇ ਤੇ ਕਿਸਾਨਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਜਾ ਰਿਹਾ ਤੇ ਕਿਸਾਨਾਂ ਦੀਆਂ ਚਾਰ ਚਾਰ ਮੀਟਿੰਗਾਂ ਕਿਸਾਨਾਂ ਨਾਲ ਕਰਕੇ ਤੇ ਫਿਰ ਵੀ ਕੋਈ ਮੰਗ ਨਾ ਮੰਨ ਕੇ ਤਾਂ ਕਿ ਇਹ ਪ੍ਰੋਟੈਸਟ ਜਿਹੜਾ ਉਹ ਜਾਰੀ ਰੱਖਿਆ। ਤੇ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਇੱਕ ਮੀਟਿੰਗ ਕੀਤੀ ਚੰਡੀਗੜ੍ਹ 'ਚ, ਉਸ 'ਚ ਫੈਸਲਾ ਲਿਆ ਜਿਹੜਾ ਕਿ ਸਰਕਾਰ ਨੇ ਘਿਨਾਉਣੀ ਹਰਕਤ ਕੀਤੀ ਹੈ, ਨਿਹੱਥੇ ਕਿਸਾਨਾਂ ਤੇ ਗੋਲੀ ਚਲਾਈ ਹੈ, ਇੱਕ ਸਾਡੇ ਨੌਜਵਾਨ ਨੂੰ ਸ਼ਹੀਦ ਕੀਤਾ। ਤੇ ਉਸ ਦੇ ਵਜੋਂ ਅੱਜ ਇੱਕ ਕਾਲਾ ਦਿਨ ਮਨਾਉਣ ਤੇ ਸਾਰੀਆਂ ਸਬ ਡਿਵੀਜ਼ਨਾਂ, ਆਲ ਇੰਡੀਆ ਦੀਆਂ ਸਬ ਡਿਵੀਜ਼ਨਾਂ ਤੇ ਇਹ ਪੁਤਲੇ ਫੂਕਣੇ ਨੇ ਮੋਦੀ, ਖੱਟਰ ਤੇ ਅਮਿਤ ਸ਼ਾਹ ਦੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਐਸਕੇਐਮ ਹਜੇ ਤੱਕ ਕਹਿ ਲਈਏ ਬਾਰਡਰਾਂ ਤੇ, ਹੁਣ ਤਾਂ ਆਵਾਜ਼ ਇਹ ਵੀ ਆਉਣ ਲੱਗ ਗਈ ਹੈ, ਸੋਸ਼ਲ ਮੀਡੀਆ ਤੇ ਲਗਾਤਾਰ ਲੋਕ ਕਹਿ ਰਹੇ ਨੇ ਕਿ ਐਸਕੇਐਮ ਨੂੰ ਵੀ ਇਸ ਜੰਗ ਦੇ ਵਿੱਚ ਕੁੱਦਣਾ ਚਾਹੀਦਾ। ਹਾਲਾਂਕਿ ਤੁਸੀਂ ਆਪਣੇ ਪੱਧਰ ਤੇ ਪ੍ਰੋਟੈਸਟ ਕਰ ਰਹੇ ਹੋ, ਪਰ ਤੁਸੀਂ ਹਜੇ ਤੱਕ ਬਾਰਡਰਾਂ ਤੇ ਨਹੀਂ ਜਾ ਰਹੇ ਹੋ, ਜਦ ਕਿ ਉੱਥੇ ਵੀ ਆਪਣੇ ਕਿਸਾਨ ਭਰਾ ਬੈਠੇ ਨੇ।
ਦੇਖੋ, ਇਹ ਤਾਂ ਆਪਣੇ ਮੋਰਚੇ ਦੀ ਕਾਲ ਹੈ ਜੀ, ਆਪਣੇ ਮੋਰਚੇ ਉਹ ਤਾਂ ਆਪਣਾ ਫੈਸਲਾ ਲੈ ਸਕਦੇ ਆ ਇਸ ਦੇ। ਅਸੀਂ ਤਾਂ ਨਹੀਂ ਕਹਿ ਸਕਦੇ, ਅਸੀਂ ਤੇ ਸਿਰਫ ਸਬ ਡਿਵੀਜ਼ਨ ਹੈ ਸਾਡੀ ਤਾਂ, ਉਹ ਪ੍ਰਧਾਨ ਸਾਡੇ ਲੈ ਸਕਦੇ ਆ ਮੋਰਚੇ ਜਿਹੜੀ।
ਰਾਜੇਵਾਲ ਤੇ ਡੱਲੇਵਾਲ ਦੀ ਆਪਸੀ ਕਿਤੇ ਸਹਿਮਤੀ ਨਹੀਂ ਬਣਦੀ ਹੋਈ ਨਜ਼ਰ ਆਈ, ਜਾਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਗੱਲਬਾਤ ਹੋ ਰਹੀ ਹੈ ਜਾਂ ਨਹੀਂ?
ਤੇ ਇਹ ਤਾਂ ਇੱਕ ਦੂਜੇ ਤੇ ਬਲੇਮ ਵੀ ਪਹਿਲਾਂ ਲੱਗਦੇ ਰਹੇ, ਲਾਉਂਦੇ ਵੀ ਰਹੇ, ਮਾੜੀ ਗੱਲ ਹੈ। ਆਪਾਂ ਨੂੰ ਜਿਸ ਤਰ੍ਹਾਂ ਪਹਿਲਾਂ ਇੱਕ ਮੁੱਠ ਹੋ ਕੇ ਗਿਆ, 11.5 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਰਹੇ ਆ, ਇਸੇ ਤਰ੍ਹਾਂ ਇੱਕ ਮੁੱਠ ਹੋ ਕੇ ਲੜਨਾ ਪਊਗਾ, ਤਾਂ ਹੀ ਆਪਾਂ ਸਰਕਾਰ ਨੂੰ ਇਹ ਸਿੱਧੇ ਕਰ ਸਕਦੇ ਹਾਂ।
ਅਵਤਾਰ ਜੀ, ਤੁਸੀਂ ਚੋਣਾਂ ਵੀ ਲੜੇ ਹੋ, ਕਿਸਾਨ ਜਥੇਬੰਦੀਆਂ ਵੱਲੋਂ ਤੁਸੀਂ ਖੜੇ ਸੀ, ਜਦ ਕਿ ਬਾਰ-ਬਾਰ ਇਹੀ ਕਹਿਣਾ ਹੈ ਕਿ ਇੱਕ ਦਲ ਜਿਹੜਾ ਉੱਥੇ ਬੈਠਿਆ ਬਾਰਡਰਾਂ ਤੇ, ਉਹ ਗੈਰ ਰਾਜਨੀਤਿਕ ਦਲ ਹੈ, ਪਰ ਜਿਹੜੇ ਰਾਜਨੀਤਿਕ ਦਲ ਸੀ ਉਹ ਕਹਿੰਦੇ ਅਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿਉਂਕਿ ਉਹ ਤਾਂ ਸਿਆਸਤ ਦੇ ਵਿੱਚ ਆ ਗਏ।
ਨਹੀਂ, ਰਾਜਨੀਤੀ ਤਾਂ ਛੱਡਤੀ ਰਾਜੇਵਾਲ ਸਾਹਿਬ ਨੇ, ਸਾਰੇ ਐਸਕੇਐਮ ਇਕੱਠਾ ਹੋ ਗਿਆ ਦੁਬਾਰੇ, ਸਾਰੀ ਜਥੇਬੰਦੀਆਂ 32 ਦੀ 32 ਇਕੱਠੀਆਂ ਹੋ ਗਈਆਂ। ਇਹ ਜਿਹੜਾ ਪੰਧੇਰ ਤੇ ਡੱਲੇਵਾਲ ਜੀ ਦਾ ਆਪਣਾ ਪ੍ਰੋਗਰਾਮ ਸੀਗਾ ਜਿਹੜਾ 13 ਤਰੀਕ ਨੂੰ ਕਾਲ ਦੀ, ਵੈਸੇ ਇਹਨਾਂ ਨੂੰ ਸਾਰੇ ਐਸਕੇਐਮ ਨੂੰ ਇਕੱਠਾ ਕਰਕੇ ਮੀਟਿੰਗ ਕਰਕੇ ਇਹ ਕੰਮ ਕਰਨਾ ਸੀਗਾ। ਇਹ ਸਾਡਾ ਨੁਕਸਾਨ ਨਾ ਹੁੰਦਾ ਜੇ ਨੌਜਵਾਨ ਇਹ ਇਕੱਠੇ ਆਪ ਇਕੱਠੇ ਹੋ ਕੇ ਜਾਂਦੇ, ਇਹ ਸਾਡਾ ਅੱਜ ਨੁਕਸਾਨ ਨਾ ਹੁੰਦਾ।
ਪਰ ਉਹ ਕਹਿ ਦਿੰਦੇ ਨੇ, ਕਹਿੰਦੇ ਰਾਜਨੀਤਿਕ ਲੋਕ ਨੇ, ਇਸ ਕਰਕੇ ਅਸੀਂ ਇਹਨਾਂ ਨੂੰ ਬੁਲਾਇਆ ਨਹੀਂ।
ਨਹੀਂ ਨਹੀਂ, ਕੋਈ ਰਾਜਨੀਤੀ ਲੋਕ ਨਹੀਂ, ਸਾਰੇ ਡੱਲੇਵਾਲ ਸਾਹਿਬ ਕੋਲ ਗਏ ਰਾਤ। ਵੈਸੇ ਕਮੇਟੀ ਬਣ ਗਈ ਐਸਕੇਐਮ ਦੀ, ਹੁਣ ਦੇਖੋ ਕਿਆ ਫੈਸਲਾ ਹੁੰਦਾ। ਅਸੀਂ ਤਾਂ ਫੇਰ ਵੀ ਤਿਆਰ ਹਾਂ, ਅਸੀਂ ਤਾਂ ਫੇਰ ਵੀ ਮਦਦ ਕਰ ਰਹੇ ਹਾਂ ਉਹਨਾਂ ਦੀ ਲੰਗਰ ਪਾਣੀ ਦੀ। ਸਾਡਾ ਹਲਕਾ ਡੇਰਾਬੱਸੀ ਹਲਕਾ, ਲੋਕਲ ਪਿੰਡਾਂ ਦੇ ਸਾਰੇ ਹਲਕੇ, ਮੈਂ ਕੱਲ੍ਹ ਵੀ ਲੰਗਰ ਦੇ ਕੇ ਆਇਆ ਉੱਥੇ, ਖਿਲਾ ਕੇ ਆਏ। ਸਾਡੇ ਕਿਸਾਨ ਭਾਈ ਨੇ ਸਾਡੇ, ਸਾਡੇ ਨਾਲ ਆ, ਸਾਡਾ ਪਰਿਵਾਰ ਆ, ਅਸੀਂ ਨਾਲ ਆ। ਮੰਗਾਂ ਵੀ ਇੱਕ ਨੇ ਸਾਰੀਆਂ, ਕੁਛ ਇੱਕ ਆ।
ਲਗਾਤਾਰ ਕਿਸਾਨ ਭਰਾਵਾਂ ਦੀ ਮੌਤ ਹੋ ਰਹੀ ਹੈ ਤੇ ਹਲੇ ਤੱਕ ਐਸਕੇਐਮ ਭਾਵੇਂ ਆਪਣੇ ਪੱਧਰ ਤੇ ਵਿਰੋਧ ਕਰ ਰਹੀ ਹੈ, ਫਿਰ ਚਾਹੇ ਉਗਰਾਹਾਂ ਜਥੇਬੰਦੀ ਵੱਲੋਂ ਰੇਲਾਂ ਰੋਕੀਆਂ ਗਈਆਂ, ਤੁਹਾਡੇ ਵੱਲੋਂ ਟੋਲ ਪਲਾਜ਼ੇ ਵੀ ਫ੍ਰੀ ਵੀ ਮੁਫਤ ਕੀਤੇ ਗਏ, ਪਰ ਲੇਕਿਨ ਹੁਣ ਕਿਸ ਤਰ੍ਹਾਂ ਅੱਗੇ ਦੀ ਰਣਨੀਤੀ ਕੀ ਹੋ ਸਕਦੀ ਹੈ ਜਾਂ ਇੱਕ ਪਲੇਟਫਾਰਮ ਤੇ ਆ ਜਾਣਾ ਚਾਹੀਦਾ ਸਾਰਿਆਂ ਨੂੰ?
ਦੇਖੀਏ, ਗੱਲ ਇਸ ਤਰ੍ਹਾਂ ਆ ਬਈ ਜਿਹੜਾ ਕੁਝ ਜਥੇਬੰਦੀਆਂ ਨੇ ਪਹਿਲਾਂ ਸੱਦਾ ਦਿੱਤਾ ਸੀ ਵੀ ਆਪਾਂ ਦਿੱਲੀ ਚੱਲੀਏ ਬਈ ਇਹ ਮੰਗਾਂ ਨੂੰ ਮਨਵਾਉਣ ਵਾਸਤੇ, ਔਰ ਇਹ ਜਦੋਂ ਦਿੱਲੀ ਜਾ ਰਹੇ ਸੀ, ਅਮਨਪੂਰਵਕ ਜਾ ਰਹੇ ਸੀਗੇ, ਔਰ ਜਿਹੜੀ ਹਰਿਆਣੇ ਦੀ ਸਰਕਾਰ ਹੈ, ਕੇਂਦਰ ਦੇ ਇਸ਼ਾਰੇ ਤੇ ਉਹਨਾਂ ਨੇ ਐਡੇ ਬੈਰੀਕੇਡ ਲਗਾ ਦਿੱਤੇ ਔਰ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ, ਸਗੋਂ ਉਹਨਾਂ ਨੂੰ ਅਮਨਪੂਰਵਕ ਜਿਹੜਾ ਸੰਘਰਸ਼ ਕਰ ਰਹੇ ਜਿਹੜੇ ਕਿਸਾਨ ਹੈ ਉਹਨਾਂ ਤੇ ਤਸ਼ੱਦਦ ਕੀਤਾ, ਅਥਰੂ ਗੈਸ ਦੇ ਗੋਲੇ ਗੇਰੇ ਔਰ ਜਿਹੜੀ ਰਬੜ ਦੀ ਗੋਲੀਆਂ ਚਲਾਈਆਂ ਔਰ ਹੁਣ ਜਿਹੜਾ ਆ ਇੱਕ ਗੋਲੀ ਦੇ ਨਾਲ ਇੱਕ ਕਿਸਾਨ ਦੀ ਜਿਹੜੀ ਆ ਮੌਤ ਹੋ ਗਈ ਹੈ। ਔਰ ਇਹ ਇਤਨਾ ਇਹਨਾਂ ਨੇ ਜਾਣ ਕੇ ਤਸ਼ੱਦਦ ਕੀਤਾ ਆ, ਇਕੱਲੇ ਜਿਹੜੀ ਹਰਿਆਣੇ ਦੀ ਸਰਕਾਰ ਨੇ ਨਹੀਂ, ਇਹ ਕੇਂਦਰ ਦੇ ਇਸ਼ਾਰੇ ਤੇ ਕੀਤਾ, ਜਿਸ ਕਰਕੇ ਜਿਹੜੀ ਸੰਯੁਕਤ, ਇਹ ਵੀ ਜਿਹੜੀ ਦਲ ਸੀਗੇ ਸੰਯੁਕਤ ਕਿਸਾਨ ਮੋਰਚੇ ਦੇ ਇੱਕ ਅੰਗ ਹੈ ਔਰ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਫੈਸਲਾ ਕਰ ਲਿਆ ਬਈ ਇਹ ਤਾਂ ਮੰਨ ਲਓ ਇਹਨਾਂ ਦੇ ਜੇ ਤਸ਼ੱਦਦ ਕੀਤਾ ਤਾਂ ਸਾਰੇ ਕਿਸਾਨਾਂ ਦੇ ਤਸ਼ੱਦਦ ਕੀਤਾ। ਉਹਨਾਂ ਨੇ ਇੱਕ ਫੈਸਲਾ ਕਰ ਲਿਆ ਬਈ ਆਪਾਂ ਜੋ ਇਹਨਾਂ ਨੇ ਤਸ਼ੱਦਦ ਕੀਤਾ ਆ ਵੀ ਅੱਜ 23 ਤਰੀਕ ਨੂੰ ਸਮੁੱਚੇ ਹਿੰਦੁਸਤਾਨ ਦੀਆਂ ਸਬ ਡਿਵੀਜ਼ਨਾਂ ਤੇ ਜਿਹੜੇ ਆ ਇਹ ਸਰਕਾਰ ਦੇ, ਕੇਂਦਰ ਦੀ ਸਰਕਾਰ ਦੇ ਔਰ ਹਰਿਆਣਾ ਦੀ ਸਰਕਾਰ ਦੇ ਪੁਤਲੇ ਫੂਕਣ ਦਾ ਫੈਸਲਾ ਕੀਤਾ। ਇੱਕ ਪ੍ਰੋਟੈਸਟ ਹੈ ਇਹ ਸਾਡਾ। ਔਰ ਇਸੇ ਤਰ੍ਹਾਂ ਜਿਹੜੀ ਇਹ ਸਰਕਾਰ ਇਹ ਗੱਲ ਕਹਿੰਦੀ ਹੈ ਬਈ ਇਹ ਤਾਂ ਮੰਨ ਲਓ ਕਿਸਾਨ ਨਹੀਂ ਹੈਗੇ, ਔਰ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਫੈਸਲਾ ਕਰ ਲਿਆ ਬਈ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਮੰਨ ਲਓ ਆਪਣੇ ਆਪਣੇ ਟਰੈਕਟਰ ਲੈ ਕੇ ਨੈਸ਼ਨਲ ਹਾਈਵੇ ਤੇ ਨਿਕਲਾਂਗੇ ਔਰ ਸਰਕਾਰ ਨੂੰ ਇਹ ਦੱਸਾਂਗੇ ਵੀ ਇਹ ਕਿਸਾਨ ਹੈ, ਕਿਉਂਕਿ ਜਿਹੜਾ ਟਰੈਕਟਰ ਹੈ ਉਹ ਕਿਸਾਨਾਂ ਦੇ ਕੰਮ ਆਉਂਦਾ, ਖੇਤੀ ਦੇ ਕੰਮ ਆਉਂਦਾ ਔਰ ਕਿਸਾਨ ਜਿਹੜਾ ਆ ਉਹ ਟਰੈਕਟਰ ਚਲਾਉਂਦਾ ਆ, ਆਪਣੇ ਟਰੈਕਟਰ ਲੈ ਕੇ ਉਹ ਨੈਸ਼ਨਲ ਹਾਈਵੇ ਤੇ ਨਿਕਲੇਗਾ। ਇੱਕ ਪਾਸੇ ਨੈਸ਼ਨਲ ਹਾਈਵੇ ਤੇ ਲਾਈਨਾਂ 'ਚ ਲੱਗਣਗੇ, ਦੂਜੀ ਜਿਹੜੀ ਸਾਈਡ ਹੈ ਉਹ ਚੱਲਦੀ ਰੱਖਣੀ ਤਾਂ ਜੋ ਲੋਕ ਇਹ ਦੇਖਣ ਵੀ ਇਹ ਕਿਸਾਨ ਹੈ। ਔਰ ਦੂਜੇ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਕਮੇਟੀ ਵੀ ਬਣਾ ਦਿੱਤੀ ਹੈ ਬਈ ਦੂਜੇ ਸੰਗਠਨਾਂ ਨਾਲ ਗੱਲ ਕਰਕੇ ਆਪਾਂ ਏਕਾ ਕਾਇਮ ਕਰਕੇ ਇਹਨੂੰ ਵੱਡੇ ਤਰੀਕੇ ਦੇ ਨਾਲ ਲੜੀਏ। ਔਰ ਉਸੇ ਕੜੀ 'ਚ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਆ 26 ਤਰੀਕ ਨੂੰ ਇਹ ਜਿਹੜਾ ਸੱਦਾ ਦਿੱਤਾ ਆ ਟਰੈਕਟਰਾਂ ਦਾ, ਔਰ ਉਸ ਤੋਂ ਬਾਅਦ ਫਿਰ ਮਹਾ ਪੰਚਾਇਤ ਕਰਨ ਦਾ ਜਿਹੜਾ ਰਾਮਲੀਲਾ ਗਰਾਊਂਡ ਦਿੱਲੀ ਦੇ ਵਿੱਚ 14 ਮਾਰਚ ਨੂੰ ਜਿਹੜਾ ਫੈਸਲਾ ਕੀਤਾ ਆ। ਉਦੋਂ ਤੱਕ ਜਿਹੜਾ ਇੱਕ ਕਮੇਟੀ ਬਣਾ ਦਿੱਤੀ ਹੈ ਵੀ ਦੂਜੇ ਸੰਗਠਨਾਂ ਨਾਲ ਵੀ ਗੱਲ ਕੀਤੀ ਜਾਵੇ ਤਾਂ ਜੋ ਸਮੁੱਚੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਹੈ ਉਹ ਇਕੱਠੇ ਹੋ ਕੇ ਜਿਹੜੀ ਆ ਲੜਾਈ ਲੜਨ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਚਾਹੁੰਦਾ ਆ ਬਈ ਜਿਹੜੀ ਐਮਐਸਪੀ ਜਿਹੜੀ ਇਸ ਤੇ ਗਰੰਟੀ ਹੋਵੇ, ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ, ਸਮੁੱਚੇ ਹਿੰਦੁਸਤਾਨ ਦੇ ਵਿੱਚ ਜਿਹੜੀ ਹੈ ਇਹ ਐਮਐਸਪੀ ਹੋਣੀ ਚਾਹੀਦੀ ਹੈ ਔਰ ਸਾਰੀਆਂ ਫਸਲਾਂ ਤੇ ਹੋਣੀ ਚਾਹੀਦੀ ਹੈ, ਕਿਉਂਕਿ ਕਿਸਾਨ ਨੂੰ ਆਪਣੀ ਜਿਹੜੀ ਫਸਲ ਦਾ ਜਿਹੜਾ ਮੁੱਲ ਹੈ, ਜਿਹੜਾ ਆ ਵਾਜਬ ਮੁੱਲ ਜਿਹੜਾ ਉਹ ਮਿਲਣਾ ਚਾਹੀਦਾ ਆ।
ਪ੍ਰਧਾਨ ਜੀ, ਗੱਲ ਕਰ ਲਈਏ ਜਿੱਥੇ ਕਿਸਾਨ ਜਥੇਬੰਦੀ ਕਹਿੰਦੀ ਹੈ ਕਿ ਸੰਵਿਧਾਨਿਕ ਹੱਕ ਹੈ ਸ਼ਾਂਤਮਈ ਪ੍ਰੋਟੈਸਟ ਕਰਨ ਦਾ, ਹਰੇਕ ਦਾ ਸੰਵਿਧਾਨਿਕ ਹੱਕ ਹੈ, ਪਰ ਉੱਥੇ ਹੀ ਇਹੋ ਜਿਹੇ ਕਿਹੜੇ ਕਾਰਨ ਪੈਦਾ ਹੋ ਰਹੇ ਨੇ ਕਿ ਉੱਥੇ ਗੋਲੀਆਂ ਵੀ ਚਲਾਣੀਆਂ ਪੈ ਰਹੀਆਂ ਨੇ, ਹੰਝੂ ਗੈਸ ਦੇ ਗੋਲੇ ਵੀ ਗੇਰਨੇ ਪੈ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਇੰਨੀਆਂ ਕੀਮਤੀਆਂ ਜਾਨਾਂ। ਹਾਲਾਂਕਿ ਸੀਐਮ ਭਗਵੰਤ ਮਾਨ ਨੇ ਵੀ ਜਿਹੜਾ ਮੁੰਡਾ ਸ਼ਹੀਦ ਹੋਇਆ ਉਸ ਨੂੰ 1 ਕਰੋੜ ਰੁਪਏ ਤੇ ਉਸ ਦੀ ਭੈਣ ਨੂੰ ਜਿਹੜੀ ਸਰਕਾਰੀ ਨੌਕਰੀ ਦੇਣ ਦੀ ਵੀ ਜਿਹੜੀ ਗੱਲ ਕਹੀ ਗਈ ਹੈ, ਪਰ ਲੇਕਿਨ ਗਿਆ ਹੋਇਆ ਬੰਦਾ ਉਸ ਦੀ ਪੂਰਤੀ ਤਾਂ ਨਹੀਂ ਹੁੰਦੀ।
ਦੇਖੋ, ਸਰਕਾਰ ਕਿਸਾਨ ਮਜ਼ਦੂਰਾਂ ਦੀ ਸ਼ਹੀਦੀਆਂ ਦੀ ਇੰਨੀ ਖੂਨ ਦੀ ਇੰਨੀ ਪਿਆਸੀ ਹੈ, ਇਹ ਆਪਣੀ ਮਨਮਤ ਤੇ ਆਈ ਹੋਈ ਹੈ। ਅੱਜ ਤੁਸੀਂ ਦੇਖ ਲਓ, ਉਹੀ ਸਵਾਮੀਨਾਥਨ ਕਮਿਸ਼ਨ ਹੈ ਜਿਹੜਾ ਸਰਕਾਰਾਂ ਨੇ ਬਣਾਇਆ ਸੀਗਾ, ਉਹਨੂੰ ਤਾਂ ਭਾਰਤ ਰਤਨ ਦੇ ਰਹੀ ਹੈ, ਪਰ ਉਹਦੇ ਬਣਾਏ ਹੋਏ ਕਮਿਸ਼ਨ ਨੂੰ ਲਾਗੂ ਨਹੀਂ ਕਰ ਰਹੀ। ਫਿਰ ਉਹਦਾ ਕੀ ਮਤਲਬ ਹੋਇਆ? ਇਹ ਸਰਕਾਰ ਇਹਦਾ ਮਤਲਬ ਆਪਣਾ ਜ਼ੋਰ ਦਿਖਾ ਰਹੀ ਹੈ ਤੇ ਲੋਕਾਂ ਨਾਲ ਧੱਕਾ ਕਰ ਰਹੀ ਹੈ, ਸਾਰੇ ਦੇਸ਼ ਨਾਲ। ਤੁਸੀਂ ਦੇਖ ਰਹੇ ਹੋ, ਤੁਸੀਂ ਪੱਤਰਕਾਰ ਹੋ, ਤੁਹਾਡੇ ਮਾਧਿਅਮ ਰਾਹੀਂ ਸਾਰੇ ਆਲ ਇੰਡੀਆ ਦੇ ਬੱਚੇ ਬੱਚੇ ਤੱਕ ਇਹ ਗੱਲਾਂ ਪਹੁੰਚਦੀਆਂ, ਚਾਹੇ ਸੋਸ਼ਲ ਮੀਡੀਆ, ਚਾਹੇ ਆਪਣਾ ਫੇਸਬੁੱਕ ਰਾਹੀਂ, YouTube ਰਾਹੀਂ, ਹਰ ਇੱਕ ਜਾਗਰੂਕ ਹੋ ਚੁੱਕਿਆ। ਇਹਨਾਂ ਨੂੰ ਬਾਕੀ 24 ਦੇ ਇਲੈਕਸ਼ਨਾਂ 'ਚ ਸਾਰੀ ਜਨਤਾ ਨੇ ਦਿਖਾ ਦੇਣਾ ਵੀ ਜਿਹੜੇ ਤੁਸੀਂ ਜਾਣ ਬੁੱਝ ਕੇ ਦੇਸ਼ ਨੂੰ ਏਡੇ ਵੱਡੇ ਖਾਈ 'ਚ ਸੁੱਟਿਆ ਤੇ ਏਡੀ ਵੱਡੀ ਜਨਤਾ ਨਾਲ ਤੁਸੀਂ ਧੋਖਾ ਕਰ ਰਹੇ ਆ, ਉਹ ਤੁਹਾਨੂੰ 24 ਦੇ ਇਲੈਕਸ਼ਨਾਂ 'ਚ ਦਿਖਾ ਦੇਣਗੇ। ਜਿਹੜੇ ਤੁਸੀਂ ਦੇਖ ਲਓ, ਰਾਮ ਮੰਦਿਰ ਤੇ ਇਹਨਾਂ ਨੇ ਸਿਆਸਤ ਕੀਤੀ ਹੈ, ਸੰਤ ਮਹਾਤਮਾ ਖੁਦ ਬੋਲ ਰਹੇ ਨੇ, ਕਹਿੰਦੇ ਇਹ ਗਲਤ ਹੈ, ਇਹਨਾਂ ਦਾ ਸਿਰਫ ਵੋਟਾਂ ਦਾ ਸਟੰਟ ਹੈ ਇਹ, ਨਾ ਕਿ ਕੋਈ ਰਾਮ ਮੰਦਿਰ ਨਾਲ ਕੋਈ ਐਡਾ ਕੋਈ ਲਗਾਓ ਨਹੀਂ।
NSA ਵਰਗੀਆਂ ਧਾਰਾ ਲਾ ਕੇ ਕਾਰਵਾਈ ਕਰਨ ਦਾ ਜ਼ਿਕਰ ਵੀ ਹੋਇਆ ਸੀ, ਹਾਲਾਂਕਿ ਉਸ ਤੇ ਵੀ ਹਰਿਆਣਾ ਸਰਕਾਰ ਹੁਣ ਯੂ ਟਰਨ ਲੈਂਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀਆਂ ਸੰਪਤੀ ਦਾ ਉੱਥੇ ਨੁਕਸਾਨ ਹੋ ਰਿਹਾ? ਸਰਕਾਰਾਂ ਕਹਿੰਦੀਆਂ ਹੋਈ ਨਜ਼ਰ ਇਹ ਵੀ ਆ ਰਹੀ ਹੈ ਕਿ ਕਿਸਾਨ ਆਗੂਆਂ ਤੋਂ ਇਹਨਾਂ ਨੂੰ ਨਜ਼ਰਬੰਦ ਕਰਨ ਦੀ ਵੀ ਤਿਆਰੀ ਹੋ ਚੁੱਕੀ ਸੀ ਤੇ ਇਹਨਾਂ ਤੋਂ ਜਿਹੜੀ ਭਰਪਾਈ ਕਰਨੀ ਚਾਹੀਦੀ ਹੈ।
ਦੇਖੋ, ਗੱਲ ਇੱਕ ਹੈ ਵੀ ਉਹ ਸਰਕਾਰ ਹੈ, ਸਰਕਾਰ ਇਹ ਧਮਕੀਆਂ ਵੀ ਦੇ ਰਹੀ ਹੈ, ਆਪਣਾ ਕਾਨੂੰਨ ਮਾੜੇ ਤੇ ਮਾੜਾ ਆਪਣਾ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਹਨਾਂ ਜਿਹੜੀ ਗਿੱਦੜ ਭੰਬਕੀਆਂ ਹੈਗੀਆਂ ਸਰਕਾਰ ਦੀ, ਇਹਨਾਂ ਦੇ ਅੱਗੇ ਕਿਸਾਨ ਨਹੀਂ ਝੁਕੂਗਾ ਕਦੇ ਵੀ। ਕਿਸਾਨਾਂ ਦੀ ਇੱਕ ਜਥੇਬੰਦਕ ਲੜਾਈ ਹੈ ਔਰ ਉਸ ਲੜਾਈ ਨੂੰ ਆਪਾਂ ਗਾਹਾਂ ਵਧਾ ਰਹੇ ਹਾਂ। ਔਰ ਪਿੱਛੇ ਜਦੋਂ ਸਾਡਾ 14 ਮਹੀਨੇ ਲਗਾਤਾਰ ਚੱਲਦਾ ਰਿਹਾ ਉਹ, ਚਲੋ ਉਹ ਸਾਡਾ ਸੰਘਰਸ਼ ਹੈ ਜਿਹੜਾ ਉਹ ਮੁਲਤਵੀ ਹੋਇਆ, ਨਾ ਕਿ ਉਹ ਸਮਾਪਤ ਹੋਇਆ। ਕਿਉਂਕਿ ਉਦੋਂ ਵੀ ਸਾਡੀ ਉਦੋਂ ਵੀ ਇਹੀ ਮੰਗ ਸੀ ਵੀ ਜਿਸ ਤਰ੍ਹਾਂ ਲਖੀਮਪੁਰ ਖੀਰੀ ਦੇ ਅੰਦਰ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਕਾਤਲਾਂ ਨੂੰ ਸਜ਼ਾ ਦਿਵਾਉਣੀ ਵੀ ਉਹ ਵੀ ਸਾਡੀ ਮੰਗ ਹੈ। ਔਰ ਜਿਹੜੇ ਸਾਡੇ ਕਿਸਾਨ ਹੈ ਸ਼ਹੀਦ ਹੋਏ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀ ਔਰ ਉਹਨਾਂ ਨੂੰ ਮੁਆਵਜ਼ੇ ਦੀ ਆਪਣਾ ਸਾਡੀ ਡਿਮਾਂਡ ਸੀਗੀ। ਔਰ ਉਸ ਦੇ ਅੰਦਰ ਵੀ ਜਿਹੜੇ ਸਾਡੇ ਕਿਸਾਨਾਂ ਦੇ ਪਰਚੇ ਦਰਜ ਹੋਈ ਹੈ, ਉਹ ਵੀ ਸਾਡਾ ਹੈ ਸੀ ਵੀ ਉਹ ਵਾਪਸ ਲਏ ਜਾਣ। ਪਰ ਇਹ ਆਪਣਾ ਜਿਹੜੀ ਸਰਕਾਰ ਹੈ ਸੈਂਟਰ ਦੀ, ਨਾ ਤਾਂ ਉਹ ਦੰਦ ਦੰਦਾਂਦੇ ਫਿਰਦੇ ਆ ਕਾਤਲ, ਉਹਨਾਂ ਨੂੰ ਪਰੋਲ ਤੇ ਛੱਡ ਰਹੀ ਹੈ ਬਾਰ-ਬਾਰ। ਉਹ ਉਹਨਾਂ ਨੂੰ ਅਜੇ ਕੋਈ ਆਪਣਾ ਉਹ ਜਿਹੜਾ MP ਹੈ, ਉਹ ਅਜੇ ਵੀ ਮੈਂਬਰ ਪਾਰਲੀਮੈਂਟ ਦਾ ਅੰਦਰ ਬੈਠਿਆ ਹੈਗਾ।
ਅੱਛਾ, ਲਗਾਤਾਰ ਗੱਲ ਕਰ ਲਈਏ ਬਾਰਡਰਾਂ ਦੇ, ਦੇਖਿਆ ਗਿਆ ਹੈ, ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਜਾਰੀ ਹੋ ਰਹੀ ਹੈ ਕਿਸ ਤਰ੍ਹਾਂ ਜਿਹੜੇ ਕਿਸਾਨਾਂ ਦੇ ਟਰੈਕਟਰ ਤੱਕ ਭੰਨ ਦਿੱਤੇ ਗਏ, ਬੈਗ ਤੱਕ ਕਹਿੰਦੇ ਦਵਾਈਆਂ ਤੱਕ ਨਹੀਂ ਛੱਡੀਆਂ, ਤੇ ਕਿਵੇਂ ਦੇਖਦੇ ਹੋ ਕਿ ਕਿਸ ਤਰ੍ਹਾਂ ਦਾ ਜਿਹੜਾ ਵਤਾਰਾ ਹੈ ਉਹ ਕੀਤਾ ਜਾ ਰਿਹਾ?
ਟਰੈਕਟਰ ਵੀ ਭੰਨੇ ਆ, ਟਰੈਕਟਰਾਂ ਦਾ ਤਾਂ ਹੋ ਜਾਏਗੀ ਰਿਪੇਅਰ। ਸਾਡੇ ਜਿਹੜੇ ਨੌਜਵਾਨਾਂ ਨੂੰ ਉਹ ਬੋਰੀਆਂ 'ਚ ਪਾ ਕੇ, ਲੱਤਾਂ ਬਾਹਾਂ ਤੋੜ ਕੇ ਉੱਥੇ ਰੋਹਤਕ PGI 'ਚ ਲੈ ਗਏ, ਉਹਨਾਂ ਦਾ ਪ੍ਰੋਪਰ ਇਲਾਜ ਨਹੀਂ ਹੋ ਰਿਹਾ। ਉਹਨਾਂ ਨੂੰ ਇੱਧਰ ਰੈਫਰ ਕਰਾਉਣਾ ਚਾਹੀਦਾ ਤਾਂ ਕਿ ਉਹਨਾਂ ਦਾ ਪ੍ਰੋਪਰ ਇਲਾਜ ਹੋ ਸਕੇ।
ਤੇ ਚਲੋ ਟਰੈਕਟਰ ਤਾਂ ਮਸ਼ੀਨਰੀ ਹੈ, ਉਹ ਥੋੜਾ ਬਹੁਤਾ ਚਲੋ ਇੰਨੀ ਕੁ ਜਿਹੜੀ ਹੈਗੀ ਹੈ ਮਾਲੀ ਉਹ ਮਦਦ ਕਰਕੇ
ਪਰ ਵੱਡੀ ਗੱਲ ਇਹ ਵੀ ਹੈ ਨਾ ਕਿ ਕੁਝ ਦੇਖਣ ਨੂੰ ਇਹ ਵੀ ਮਿਲਦਾ ਕਿ 2 ਏਕੜ ਜਾਂ 3 ਏਕੜ ਵਾਲਾ ਜ਼ਿਮੀਂਦਾਰ ਹੈ ਤੇ ਮਸਾਂ ਹੀ ਮਿਹਨਤ ਦੀ ਕਮਾਈ ਨਾਲ ਜਾਂ ਕਿਵੇਂ ਲੋਨ ਵਗੈਰਾ ਚੱਕ ਕੇ ਤੇ ਉਹ ਟਰੈਕਟਰ ਵਗੈਰਾ ਵੀ ਸੰਦੇ ਲੈਂਦਾ ਹੈ ਨਾ। ਕੱਲ ਨੂੰ ਜਥੇਬੰਦੀਆਂ ਉਹਨਾਂ ਲੋਕਾਂ ਨਾਲ ਵੀ, ਉਹਨਾਂ ਗਰੀਬਾਂ ਨਾਲ ਵੀ ਖੜੂਗੀ, ਕਿਉਂਕਿ ਜਿਨ੍ਹਾਂ ਨਾਲ ਇਸ ਤਰ੍ਹਾਂ ਦੇ ਕਿਸੇ ਦਾ ਟਰੈਕਟਰ ਟੁੱਟਦਾ ਹੈ ਜਾਂ ਕਿਸੇ ਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ, ਕਿਉਂਕਿ ਪਹਿਲਾਂ ਹੀ ਕਿਸਾਨ ਖੁਦਕੁਸ਼ੀਆਂ ਕਰਦੇ ਹੋਏ ਨਜ਼ਰ ਆਉਂਦੇ ਨੇ, ਵੱਡੇ ਜਿਹੜੇ ਲੋਨ ਹੈਗੇ ਨੇ ਕਿਸਾਨਾਂ ਦੇ ਚੜੇ ਹੋਏ ਨੇ।
ਨਹੀਂ, ਜਥੇਬੰਦੀਆਂ ਨਾਲ ਖੜਦੀਆਂ। ਅਸੀਂ ਵੀ ਉਰੇ ਇੱਕ ਵਾਰੀ ਮੋਟਰਸਾਈਕਲ ਚੋਰੀ ਹੋ ਗਿਆ ਸੀ, ਗੱਡੀਆਂ ਦੇ ਐਕਸੀਡੈਂਟ ਵੀ ਹੋਏ ਆ ਮੋਰਚੇ 'ਚ ਜਾਂਦੇ, ਅਸੀਂ ਨਾਲ ਖੜੇ ਆ, ਸਾਰਿਆਂ ਦੀ ਰਿਪੇਅਰ ਕੀਤੀ ਹੈ। ਜਿਨ੍ਹਾਂ ਦਾ ਟਰੈਕਟਰ ਦਾ ਨੁਕਸਾਨ ਹੁੰਦਾ ਉਹਦਾ ਟਰੈਕਟਰ ਦਾ ਵੀ ਕਰਾਉਂਦੇ ਆ। ਉਹਨਾਂ ਨਾਲ ਤਾਂ ਜਥੇਬੰਦੀਆਂ ਖੜੀਆਂ। ਜਿਹਦੇ ਜਾਨੀ ਨੁਕਸਾਨ ਹੋ ਜਾਂਦਾ, ਮਾਲੀ ਮਦਦ ਤਾਂ ਹੋ ਸਕਦੀ ਹੈ, ਪਰ ਕਿਸੇ ਦਾ ਅਸੀਂ ਜੀ ਵਾਪਸ ਨਹੀਂ ਨਾ ਉਹ ਕਰਾ ਸਕਦੇ। ਉਹ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਹੈਗਾ ਵੀ ਜਿਹੜੇ ਉਹਨਾਂ ਨੂੰ ਸਰਕਾਰ ਮੁਆਵਜ਼ਾ ਦੇਵੇ, ਨੌਕਰੀਆਂ ਦੇਵੇ ਜਿਹੜੇ ਸ਼ਹੀਦ ਹੋ ਗਏ। ਸਭ ਤੋਂ ਵੱਡੀ ਗੱਲ ਹੈ ਵੀ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਰੈਫਰ ਹੈ ਪੰਜਾਬ 'ਚ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਹੋ ਸਕੇ। ਵੀ ਇਹ ਸਾਡੀ
ਅਖੀਰ ਸਵਾਲ ਹੈ ਅਵਤਾਰ ਜੀ, ਕੀ ਲੱਗਦਾ ਹੈ ਕਿ ਹੁਣ ਹੋਰ ਵੀ ਅੱਗੇ ਜਾਨਾਂ ਜਾਣਗੀਆਂ ਜਾਂ ਫਿਰ ਬੈਠ ਕੇ ਜਿਹੜਾ ਮਸਲੇ ਦਾ ਹੱਲ ਹੋਏਗਾ?
ਨਹੀਂ, ਦੇਖੋ, ਹੁਣ ਮੀਟਿੰਗ ਰੱਖੀ ਆ ਦੁਬਾਰੇ ਸੈਂਟਰ ਨੇ। ਮੀਟਿੰਗ 'ਚ ਦੇਖੋ ਪ੍ਰਮਾਤਮਾ ਕਰੇ ਹੱਲ ਹੋ ਜੇ, ਵਧੀਆ ਗੱਲ ਆ। ਸਾਰੇ ਕਿਸਾਨ ਵੀਰ ਇਕੱਠੇ ਚਾਹੁੰਦੇ ਆ ਸਮਝੌਤਾ ਹੋ ਜੇ, ਪਰ ਇਹ ਸਰਕਾਰ ਦੇ ਸੈਂਟਰ ਦੇ ਹੱਥ ਆ। ਜੇ ਸੈਂਟਰ ਸਰਕਾਰ ਚਾਹੇ ਤਾਂ ਇੱਕ ਦਿਨ 'ਚ ਸਾਰੇ ਮਸਲੇ ਹੱਲ ਹੋ ਸਕਦੇ ਆ। ਇਹ ਪਹਿਲਾਂ ਮੰਨੇ ਹੋਏ ਆ ਅਤੇ 13 ਸਾਲ ਜਦ 13 ਮਹੀਨੇ ਅੰਦੋਲਨ ਚੱਲਿਆ, ਜਦ ਸਰਕਾਰ ਨੇ ਮੰਨੀ ਵੀ ਆ ਸਾਰੀ ਸ਼ਰਤਾਂ, ਉਹ ਲਾਗੂ ਉਹ ਕਰਨੀ ਆ। 2 ਸਾਲ ਹੋ ਗਏ ਇਹਨਾਂ ਨੇ ਲਾਗੂ ਕਰੀਓ ਨਹੀਂ, ਇਹ ਤਾਂ ਕਿਸਾਨਾਂ ਨੂੰ ਦੁਬਾਰੇ ਜਾਣਾ ਪਿਆ। ਸਾਡਾ ਕਿਸਾਨ ਵੀਰ
ਜੇ ਲਾਗੂ ਹੋਈ ਨਹੀਂ ਸੀ, ਲੱਗਦਾ ਨਹੀਂ ਸੀ ਕਿ ਉਸ ਟਾਈਮ ਪ੍ਰੈਸ਼ਰ ਇੱਕ ਬਣਿਆ ਹੋਇਆ ਸੀਗਾ, ਕਿਸਾਨ ਲੰਬੇ ਸਮੇਂ ਤੋਂ 13 ਮਹੀਨੇ ਹੋ ਚੁੱਕੇ ਸੀ ਬੈਠੇ ਨੂੰ, ਉਦੋਂ ਨਾ ਉੱਠਦੇ ਤਾਂ ਲੱਗਦਾ ਕਿ ਹੁਣ ਤੱਕ ਮੰਗਾਂ ਜਿਹੜੀਆਂ ਮੰਨ ਚੁੱਕੇ ਹੁੰਦੇ?
ਨਹੀਂ, ਪਤਾ ਕਿਆ ਜੀ, ਵਿਸ਼ਵਾਸ ਕਰ ਲਿਆ ਕਿਸਾਨਾਂ ਨੇ। ਮੇਨ ਸਾਡਾ ਤਿੰਨ ਕਾਨੂੰਨ ਸੀਗੇ ਕਾਲੇ, ਉਹ ਉਹਨਾਂ ਨੇ ਰੱਦ ਕਰਤੇ। ਇਹ ਐਮਐਸਪੀ ਦਾ ਉਹਨਾਂ ਨਾਲ ਬੈਠ ਕੇ ਗੱਲ ਹੋਈ ਸੀਗੀ, ਉਹ ਕਹਿੰਦੇ ਸੀ ਵੀ ਅਸੀਂ ਲਾਗੂ ਕਰ ਦਾਂਗੇ, ਸਵਾਮੀਨਾਥਨ ਰਿਪੋਰਟ ਆ ਵੀ ਆਪਾਂ ਲਾਗੂ ਕਰ ਦਾਂਗੇ 23 ਫਸਲਾਂ ਤੇ। ਫਿਰ ਹੁਣ ਤੁਸੀਂ ਦੇਖ ਲਿਓ ਪੰਜ ਫਸਲਾਂ ਤੇ ਰੌਲਾ ਪਾ ਲਿਆ ਸੀਗਾ ਵੀ ਪੰਜ ਫਸਲਾਂ ਤੇ ਦੇ ਦਿੰਨੇ ਆ, ਉਸਕਾ ਰੌਲਾ ਪੈ ਗਿਆ। ਫਿਰ ਉਹ ਸਾਨੂੰ ਫਸਾਣਾ ਚਾਹ ਰਹੇ ਸੀਗੇ, ਬੜੇ ਕੋਆਪਰੇਟਿਵ ਘਰਾਣਿਆਂ ਕੇ ਬਾਸ ਵੇਚਣੇ ਕੇ ਮਾਰੇ ਉਹਨਾਂ ਨੇ ਕੰਮ ਕਰਿਆ ਸੀਗਾ ਇਹ, ਤਾਂ ਕਰਕੇ ਅਸੀਂ ਮੰਨੇ ਨਹੀਂ। ਇਹ ਮੰਨੇ ਨਹੀਂ ਵੀ ਪੰਜ ਫਸਲਾਂ ਤੇ ਕੋਈ ਐਮਐਸਪੀ ਨਹੀਂ, ਸਾਡੀ 23 ਫਸਲਾਂ ਤੇ ਐਮਐਸਪੀ ਆ, ਜੋ ਬਣਦੀ ਆ ਸਰਕਾਰ ਸਾਨੂੰ ਦੇ। ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੇ ਮੁਆਵਜ਼ਾ ਦੇ, ਇੱਕ ਪਰਿਵਾਰ ਨੂੰ ਨੌਕਰੀ ਦੇ, ਸੈਂਟਰ ਸਰਕਾਰ ਦਾ ਹੀ ਫਰਜ਼ ਬਣਦਾ ਆ। ਵੋਟਾਂ ਉਹ ਸਾਡੇ ਤੇ ਵੀ ਲੈਂਦੇ ਆ, ਵੋਟਾਂ ਅਸੀਂ ਵੀ ਪਾਉਂਦੇ ਆ ਉਹਨਾਂ ਨੂੰ। ਇਹ ਸਰਕਾਰ ਨੂੰ ਬੇਨਤੀ ਆ। ਹੁਣ ਇਹ ਮੁੰਡਾ ਨੌਜਵਾਨ ਹਰਿਆਣਾ ਸਰਕਾਰ ਦੀ ਗਲਤੀ ਨਾਲ ਬਣਿਆ। ਚਲੋ ਪੰਜਾਬ ਸਰਕਾਰ ਤੁਹਾਡੇ ਤੋਂ ਪਤਾ ਲੱਗਿਆ ਵੀ 1 ਕਰੋੜ ਰੁਪਇਆ ਦੇ ਰਹੀ ਆ, ਪਰ ਚਲੋ ਹਰਿਆਣਾ ਸਰਕਾਰ ਨੂੰ ਵੀ ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ, ਐਸਐਸਪੀ ਦੇ, ਖੱਟੜ ਦੇ, ਅਨਿਲ ਵਿਜ ਦੇ, ਇਹਨਾਂ ਦੇ ਡੀਜੀਪੀ ਹਰਿਆਣੇ ਦੇ, ਕਿਉਂਕਿ ਉਹਨਾਂ ਨੇ ਕੰਟਰੋਲ ਰੱਖਣਾ ਪ੍ਰਸ਼ਾਸਨ ਨੂੰ। ਉਹਨਾਂ ਦੇ ਪਰਚੇ ਬਾਈ ਨੇਮ ਦਰਜ ਆਪਣੀ ਪੰਜਾਬ ਸਰਕਾਰ ਨੂੰ ਕਰਨੇ ਚਾਹੀਦੇ। ਇਹ ਸਾਡੀ ਆਪਣੀ ਪੰਜਾਬ ਸਰਕਾਰ ਨੂੰ ਬੇਨਤੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਬਿਲਕੁਲ ਜੀ, ਐਸਕੇਐਮ ਦੀ ਵੱਡੀ ਕਾਲ ਸੀ, ਜਿਸ ਤੋਂ ਬਾਅਦ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਹੈਗੇ ਨੇ ਸੀਐਮ ਖੱਟੜ ਹੋਵੇ, ਚਾਹੇ ਵੱਖ-ਵੱਖ ਆਗੂਆਂ ਦੇ ਜਿਹੜੇ ਲੀਡਰਾਂ ਦੇ ਪੁਤਲੇ ਫੂਕੇ ਗਏ ਨੇ ਤੇ ਲਗਾਤਾਰ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਕਹਿਣਾ ਇਹੀ ਹੈ ਕਿ ਜੇਕਰ ਦੋਸ਼ੀਆਂ ਤੇ FIR ਨਹੀਂ ਹੁੰਦੀ, ਉਦੋਂ ਤੱਕ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ, ਕਿਉਂਕਿ 21 ਸਾਲਾਂ ਦਾ ਨੌਜਵਾਨ ਜਿਸ ਤਰ੍ਹਾਂ ਉਸ ਨੂੰ ਉੱਥੇ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਦਾ, ਉਹ ਆਪਣੇ ਆਪ ਦੇ ਵਿੱਚ ਇੱਕ ਬੜੀ ਦੁਖਦਾਈ ਖਬਰ ਹੈ, ਕਿਉਂਕਿ ਜੀ ਤਾਂ ਪਰਿਵਾਰ ਦਾ ਚਲਿਆ ਜਾਂਦਾ ਹੈ। ਹਾਲਾਂਕਿ ਬਾਅਦ ਦੇ ਵਿੱਚ ਵੱਡੇ ਐਲਾਨ ਹੋ ਜਾਂਦੇ ਨੇ, ਚਾਹੇ ਪੈਸੇ ਵਜੋਂ ਮਦਦ ਹੋ ਜਾਂਦੀ ਹੈ, ਪਰਿਵਾਰ ਦੇ ਕੁਝ ਜੀਆਂ ਨੂੰ ਸਰਕਾਰੀ ਨੌਕਰੀ ਦੀ ਗੱਲ ਆਖੀ ਜਾਂਦੀ ਹੈ, ਪਰ ਲੇਕਿਨ ਜਿਹੜਾ ਵਿਅਕਤੀ ਹੈ, ਜਿਹੜਾ ਨੌਜਵਾਨ ਹੈ, ਉਹ ਉਸ ਦੀ ਭਰਪਾਈ ਸ਼ਾਇਦ ਹੀ ਇਹਨਾਂ ਚੀਜ਼ਾਂ ਨਾਲ ਪੂਰੀ ਨਹੀਂ ਹੋ ਸਕਦੀ। ਤਾਂ ਲਗਾਤਾਰ ਕਿਸਾਨਾਂ ਦਾ ਸੰਘਰਸ਼ ਵੀ ਜਾਰੀ ਹੈ। ਹੁਣ ਦੇਖਣਾ ਜ਼ਰੂਰੀ ਰਹੇਗਾ ਕਿ ਆਖਿਰਕਾਰ ਇਹ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਰੁਖ ਸੰਘਰਸ਼ ਦਾ ਰਹਿੰਦਾ ਹੈ, ਹੋਰ ਸੰਘਰਸ਼ ਤਿੱਖਾ ਹੁੰਦਾ ਜਾਂ ਗੱਲਬਾਤ ਨਾਲ ਸੈਂਟਰ ਤੇ ਕਿਸਾਨਾਂ ਦੇ ਵਿਚਕਾਰ, ਸੈਂਟਰ ਸਰਕਾਰ ਤੇ ਕਿਸਾਨਾਂ ਦੇ ਵਿਚਕਾਰ ਗੱਲਬਾਤ ਨਾਲ ਮਸਲੇ ਦਾ ਹੱਲ ਨਿਕਲਦਾ ਹੈ। ਸੋ ਕੈਮਰਾ ਪਰਸਨ ਜਤਿੰਦਰ ਦੇ ਨਾਲ Dev Sharma, Akhandlok, ਡੇਰਾਬੱਸੀ।